ਕਰੋ, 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 ਕਰੋ। ਹਾਂ, ਲੱਡੂ, ਲੱਡੂ ਚੱਲ।
ਕੋਈ ਨਹੀਂ, ਬਹਿ ਜਾਓ ਬੇਟਾ,
ਹਾਂ, ਹਾਂ।
Single, single to. ਪ੍ਰਧਾਨ ਜੀ, ਕਿਸ ਸੰਬੰਧ ਅੱਜ ਜਿਹੜਾ ਵਾ ਪ੍ਰੈਸ ਕਾਨਫਰੰਸ ਸੱਦੀ ਗਈ ਹੈ?
ਅੱਜ ਸਾਡੇ ਸਤਿਕਾਰਯੋਗ ਡੈਲੀਗੇਟ ਨੇ ਸਰਦਾਰ ਦਲਜਿੰਦਰ ਸਿੰਘ ਵਿਰਕ ਤੇ ਜਪਿੰਦਰ ਸਿੰਘ, ਉਹਨਾਂ ਦੀ ਪ੍ਰੇਰਨਾ ਸਦਕਾ ਝਾੜੂ ਪਾਰਟੀ ਦੇ ਵਿੱਚ ਪਹਿਲਾਂ ਕੰਮ ਕਰਦੇ ਸੀ ਸਰਦਾਰ ਨਵਜੋਤ ਸਿੰਘ ਤਰਸਿੱਕਾ, ਜਿਹੜੇ ਦੱਖਣੀ ਹਲਕੇ ਦੇ ਪ੍ਰਭਾਰੀ ਸੀ, ਤੇ ਅਜੇ ਮਹਿਰਾ ਜੁਆਇੰਟ ਸੈਕਟਰੀ ਸੀ ਯੂਥ ਵਿੰਗ ਦੇ ਆਮ ਆਦਮੀ ਪਾਰਟੀ ਦੇ, ਤੇ ਜਸਬੀਰ ਸਿੰਘ ਖਾਲਸਾ ਜੁਆਇੰਟ ਸੈਕਟਰੀ ਸੀ ਬੀਸੀ ਵਿੰਗ ਦੇ, ਤੇ ਪਰਮਜੀਤ ਸਿੰਘ ਬਾਜਵਾ ਇਹ ਸੀਗੇ ਬੁੱਧੀਜੀਵੀ ਵਿੰਗ ਦੇ, ਤੇ ਹੋਰ ਬਹੁਤ ਸਾਰੇ ਜਿਹੜੇ ਇਹਨਾਂ ਦੇ ਸੈਂਕੜੇ ਸਾਥੀ ਜਿਹੜੇ ਆ ਅੱਜ ਇਹ ਝਾੜੂ ਪਾਰਟੀ ਨੂੰ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਪੁਨਰ ਸੁਰਜੀਤ ਹੋਇਆ ਹੈ, ਉਹਦੇ ਜਿਹੜਾ ਹਿੱਸਾ ਬਣੇ ਹੈ। ਔਰ ਸਾਡੀ ਸੀਨੀਅਰ ਲੀਡਰਸ਼ਿਪ ਸਾਰੀ ਹਾਜ਼ਰ ਹੈ। ਸਾਡੇ ਸਾਰੇ ਸੀਨੀਅਰ ਲੀਡਰ ਸਾਹਿਬਾਨ ਵੱਲੋਂ, ਮੇਰੇ ਵੱਲੋਂ ਇਹਨਾਂ ਸਾਰੇ ਵੀਰਾਂ ਨੂੰ ਜੀ ਆਇਆਂ ਨੂੰ, ਔਰ ਪਾਰਟੀ ਦੇ ਵਿੱਚ ਇਹਨਾਂ ਦਾ ਬਣਦਾ ਜਿਹੜਾ ਮਾਣ ਤਾਣ ਜਿਹੜਾ ਹੈ ਉਹ ਰੱਖਿਆ ਜਾਏਗਾ। ਔਰ ਦੇਖੋ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਉਹਨਾਂ ਦੀਆਂ ਨੀਤੀਆਂ ਤੋਂ ਪਰੇਸ਼ਾਨ ਹੋ ਕੇ, ਨੀਤੀਆਂ ਤੋਂ ਤੰਗ ਹੋ ਕੇ ਉਹਨਾਂ ਨੇ ਅੱਜ ਸਾਡੀ ਪਾਰਟੀ ਦਾ ਹਿੱਸਾ ਬਣਨ ਦਾ, ਸਾਡੇ ਕਾਫਲੇ ਦਾ ਹਿੱਸਾ ਬਣਨ ਦਾ ਫੈਸਲਾ ਲਿਆ। ਮੈਂ ਸਮਝਦਾ ਕਿ ਇਹ ਬਹੁਤ ਹੀ ਜਿਹੜਾ ਹੈ ਉਹਨਾਂ ਦਾ ਦਰੁਸਤ ਅਤੇ ਸ਼ਲਾਘਾਯੋਗ ਫੈਸਲਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਕਾਫਲੇ ਦੇ ਕਾਫਲੇ ਜਿਹੜੇ ਨੇ ਸਾਡੀ ਪਾਰਟੀ ਦਾ ਹਿੱਸਾ ਬਣਨਗੇ ਤੇ ਸਾਨੂੰ ਮਜ਼ਬੂਤੀ ਮਿਲੇਗੀ ਔਰ ਅਸੀਂ ਪੰਜਾਬ ਔਰ ਪੰਥ ਲਈ ਕਾਰਜ ਕਰਾਂਗੇ।
ਜਿਮਨੀ ਚੋਣ ਲੈ ਕੇ ਕਿਸ ਤਰ੍ਹਾਂ ਜਾ ਰਿਹਾ ਆਪਣਾ?
ਜਿਮਨੀ ਚੋਣ ਦੇ ਵਿੱਚ ਸਾਡੀ ਪਾਰਟੀ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਲਗਾਤਾਰ ਹੀ ਕਾਫੀ ਦਿਨਾਂ ਤੋਂ ਤਰਨਤਾਰਨ ਸਾਹਿਬ ਦੇ ਵਿੱਚ ਕੰਮ ਕਰ ਰਹੇ ਨੇ। ਅਸੀਂ ਤਾਂ ਹਲਕੇ ਦੇ ਵੋਟਰਾਂ ਨੂੰ ਅਪੀਲ ਹੀ ਕਰ ਰਹੇ ਹਾਂ ਕਿ ਆਪਾਂ ਨਸ਼ਿਆਂ ਤੋਂ ਆਪਣੀਆਂ ਨਸਲਾਂ ਨੂੰ ਬਚਾਈਏ। ਜਿਹੜੇ ਗੈਂਗਸਟਰਵਾਦ ਦਾ ਦੈਂਤ ਜਿਹੜਾ ਸਾਡੇ ਬੱਚਿਆਂ ਨੂੰ ਨਿਗਲ ਰਿਹਾ ਹੈ, ਤੇ ਉਹਨਾਂ ਤੋਂ ਆਪਣੀਆਂ ਨੌਜਵਾਨ ਬੱਚਿਆਂ ਨੂੰ ਬਚਾਈਏ, ਪਰਿਵਾਰਾਂ ਨੂੰ ਬਚਾਈਏ ਤੇ ਸਰਦਾਰ ਮਨਦੀਪ ਸਿੰਘ ਨੂੰ ਜਿਹੜਾ ਵੋਟ ਪਾ ਕੇ ਕਾਮਯਾਬ ਕਰੀਏ। ਅਸੀਂ ਇਹੋ ਹੀ ਅਪੀਲ ਜਿਹੜੀ ਹੈ ਤਰਨਤਾਰਨ ਹਲਕੇ ਦੇ ਵੋਟਰਾਂ ਨੂੰ ਕਰ ਰਹੇ ਹਾਂ।
ਕਾਂਗਰਸ ਦੇ ਪ੍ਰਧਾਨ ਨੇ ਇੱਕ ਜਾਤੀ ਸ਼ਬਦ ਨੂੰ ਲੈ ਕੇ
ਕੀਤੀ ਗਈ ਹੈ, ਉਹਦੇ ਬਾਰੇ ਜਿਹੜੀਆਂ ਖੇਤਰੀ ਪਾਰਟੀਆਂ ਉਹਨਾਂ ਵੱਲੋਂ ਕੋਈ ਬਿਆਨ ਨਹੀਂ ਆਇਆ। ਜਿੱਥੋਂ ਤੱਕ ਕਿ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਦੇ ਆਗੂਆਂ ਨੇ ਤੇ ਨਹੀਂ ਬੋਲਣਾ ਸੀ, ਖੇਤਰੀ ਪਾਰਟੀ ਦੇ ਆਗੂ ਕਿਉਂ ਨਹੀਂ ਬੋਲ ਰਹੇ?
ਸਾਡੇ ਵੱਲੋਂ ਤਾਂ ਬਹੁਤ ਬਿਆਨ ਆਏ ਆ ਜੀ। ਮੈਂ ਖਾਸ ਤੌਰ ਤੇ ਮੇਰੇ ਵੱਲੋਂ ਤਾਂ ਅੱਜ ਵੀ ਜਿਹੜਾ ਹੁਣ ਮੈਂ ਸਵੇਰੇ 2 ਘੰਟੇ ਪਹਿਲਾਂ ਟਵੀਟ ਕੀਤਾ ਹੈ ਔਰ ਪਰਸੋਂ ਵੀ ਜਿਹੜਾ ਮੇਰਾ ਬਿਆਨ ਆਇਆ, ਕੱਲ੍ਹ ਵੀ ਮੇਰਾ ਬਿਆਨ ਆਇਆ ਲਗਾਤਾਰ। ਔਰ ਸਾਡੀ ਪਾਰਟੀ ਦੇ ਜਿਹੜੇ ਲੀਡਰ ਹੈ, ਸਰਦਾਰ ਅਜੈਪਾਲ ਸਿੰਘ ਤੇ ਸਰਦਾਰ ਗੁਰਜੀਤ ਸਿੰਘ, ਉਹ ਲਗਾਤਾਰ ਹੀ ਜਿਹੜਾ ਉੱਥੇ ਚੰਡੀਗੜ੍ਹ ਧਰਨੇ ਦੇ ਉੱਤੇ ਵੀ ਬੈਠੇ ਹੋਏ ਹੈ, ਉੱਥੇ ਸੱਥ ਦੇ ਨੌਜਵਾਨਾਂ ਦੇ ਨਾਲ। ਅਸੀਂ ਯਤਨ ਕਰ ਰਹੇ ਹਾਂ। ਸ਼ਰੇਆਮ ਧੱਕਾ ਕੀਤਾ ਹੈ ਕੇਂਦਰ ਸਰਕਾਰ ਨੇ ਸਾਡੀ ਯੂਨੀਵਰਸਿਟੀ ਦੇ ਉੱਤੇ ਜਿਹੜਾ ਹੈ ਕਬਜ਼ਾ ਕਰਕੇ। ਪੰਜਾਬ ਦੀ ਪ੍ਰਤੀਨਿਧਤਾ ਬੀਬੀਐਮਬੀ ਦੇ ਵਿੱਚ ਵੀ ਬਹੁਤ ਜ਼ਿਆਦਾ ਹੁੰਦੀ ਸੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵੀ ਬਹੁਤ ਜ਼ਿਆਦਾ ਹੁੰਦੀ ਸੀਗੀ, ਲੇਕਿਨ ਕੇਂਦਰ ਸਰਕਾਰ ਦੀਆਂ ਮਾੜੀਆਂ ਪਾਲਿਸੀਆਂ ਜਿਹੜੀਆਂ ਉਹ ਇਸ ਕਦਰ ਜਿਹੜੀਆਂ ਹੈ ਉਹ ਕੰਮ ਕਰ ਰਹੀਆਂ ਕਿ ਪੰਜਾਬ ਦੀ ਪ੍ਰਤੀਨਿਧਤਾ ਜਿਹੜੀ ਹੈ ਉਹ ਦਿਨ ਬ ਦਿਨ, ਦਿਨ ਬ ਦਿਨ ਜਿਹੜਾ ਹੈ ਉਹ ਘਟਾਈ ਜਾ ਰਹੀ ਹੈ। ਇਹ ਮੈਂ ਸਮਝਦਾ ਸ਼ਰੇਆਮ ਜਿਹੜਾ ਪੰਜਾਬ ਦੇ ਨਾਲ ਧੱਕਾ ਹੈ।
ਕਾਂਗਰਸ ਪਾਰਟੀ ਜਿਹੜੇ ਕੱਲ ਸੂਬਾ ਪ੍ਰਧਾਨ ਤੇ ਪਰਚਾ ਆਇਆ, ਤੁਹਾਡਾ ਕੀ ਕਹਿਣਾ ਉਹਦੇ ਬਾਰੇ?
ਹੋਣਾ ਚਾਹੀਦਾ ਸੀ ਜੀ, ਇਸ ਤਰ੍ਹਾਂ ਦੀਆਂ ਭੱਦਰ ਟਿੱਪਣੀਆਂ ਜਿਹੜੀਆਂ ਉਹ ਨਹੀਂ ਕਰਨੀਆਂ ਚਾਹੀਦੀਆਂ, ਜਿਹੜੀਆਂ ਸ਼ੋਭਨੀਕ ਨਹੀਂ ਹੁੰਦੀਆਂ। ਕਿਸੇ ਵੱਡੇ ਅਹੁਦੇ ਤੇ ਬੈਠੇ ਵਿਅਕਤੀ ਨੂੰ ਤਾਂ ਬਿਲਕੁਲ ਹੀ ਜਿਹੜਾ ਉਹ ਨਹੀਂ ਸ਼ੋਭਦੀਆਂ ਇਸ ਤਰ੍ਹਾਂ ਦੀਆਂ ਟਿੱਪਣੀਆਂ।
ਆਈਡੀਆ ਪਿੱਛੇ ਕਰ ਦੇ ਲੱਡੂ, ਆਈਡੀਆ ਪਿੱਛੇ ਕਰ ਦੇ।
हाँ जी, बताइए सर। हाँ, नहीं, मैंने कर लिया हुआ है कोर्स एमबीए का। जी। मैंने सर जीएनडीयू से ही कर लिया है जी।
ਬੁੱਧੀਜੀਵੀ ਵਿੰਗ ਮਨਿੰਦਰਪਾਲ ਸਿੰਘ ਜੀ ਸੋਹਲ ਖਜ਼ਾਨਚੀ, ਬਿਕਰਮਜੀਤ ਸਿੰਘ ਜੀ ਖਾਲਸਾ, ਜਗਤਾਰ ਸਿੰਘ ਜੀ ਕਲਸੀ, ਗੁਰਪ੍ਰੀਤ ਸਿੰਘ ਜੀ, ਭਾਈ ਬਲਵਿੰਦਰ ਸਿੰਘ ਜੀ, ਭਾਈ ਦਲਵਿੰਦਰ ਸਿੰਘ ਜੀ ਹਲਕਾ ਪੂਰਬੀ, ਹਰਦੀਪ ਸਿੰਘ ਜੀ ਜੰਡੂ,
ਆ ਸਿੰਘ ਸਾਹਿਬ ਜੀ ਇੱਧਰ,
ਪ੍ਰਤਾਪ ਸਿੰਘ ਜੀ ਕਲਸੀ। ਭਾਜੀ ਇੰਨਾ ਨਾ ਕਿੰਨੇ ਧੱਕੇ ਨਾ ਮਾਰੋ, ਇਧਰੋਂ ਮੈਂ ਕੋਈ ਮਾੜੀ ਗੱਲ ਨਹੀਂ ਕਹੀ।
ਆਪਣਾ ਗੁੱਜਰਪੁਰ ਚਲੋ ਦੱਖਣੀ ਹਲਕੇ 50 ਨੰਬਰ ਵਾਰਡ ਇਹ ਵੀ ਯੂਥ ਵਿੰਗ ਦਾ ਜ਼ਿਲ੍ਹੇ ਦਾ ਆਮ ਪਾਰਟੀ ਦਾ ਸ਼ਾਮਲ ਹੋਇਆ।
ਪ੍ਰੋਗਰਾਮ ਮੈਂ ਕਰਾਉਂਦੇ ਆ।
ਇਹ ਬੁੱਧੀਜੀਵੀ ਚ ਹੈਗਾ ਆਮ ਪਾਰਟੀ ਦੇ।
ਚਲੋ, ਬਾਕੀ ਵੱਧ ਗਏ ਆ।
ਆਇਆ ਆਇਆ।
ਦੋ ਤਿੰਨ ਰੱਖ ਲਿਓ।
ਸਾਰੇ ਸਰੋਪਿਆਂ ਵਾਲੇ ਪਿਛਲੇ ਬੰਨੇ ਆਜੋ ਲਾਈਨ।
ਪਿਛਲੇ ਪਾਸੇ
ਆਪਾਂ ਹੁਣ
ਕਰ ਲਾਂਗਾ।
ਬਸ ਚਾਲੂ ਹੀ ਆਪਣਾ।
ਕਰੀਏ ਜੀ, ਹਾਂਜੀ ਹਾਂਜੀ।
ਇੱਕ ਮਿੰਟ ਜੀ।
ਇੱਕ ਮਿੰਟ, ਮੈਨੂੰ ਇੱਧਰ ਸ਼ਾਟ ਮਾਰ ਲੈਂਦੇ ਉਹ।
ਲੋ ਮਾਰੇ ਮਾਰੋ ਜਿੰਨੇ ਮਰਜ਼ੀ।
ਉਧਰੋਂ ਝੰਡੀ ਮਿਲਣੀ ਆਪਾਂ।
ਕੋਈ ਨਹੀਂ, ਕੋਈ ਨਹੀਂ, ਇੱਦਾਂ ਹੀ ਕਰ ਲਓ।
ਆਈ।
ਬੋਲੀ ਦਾ।
सर, मैंने कर दिया अभी ऑफलाइन में जाके वहाँ पे उनसे, ठीक है। Thank you.
ਪ੍ਰਧਾਨ ਜੀ, ਮੂੰਹ ਮਿੱਠਾ ਕਰੋ, ਪ੍ਰਧਾਨ ਪ੍ਰੋਗਰਾਮ ਸਾਰਾ ਹੈ।
ਉਹ ਨਹੀਂ ਨਹੀਂ, ਬਣਾਓ ਬਾਈ ਜੀ, ਤੁਸੀਂ ਤਾਂ ਬਣਾਤੇ।
ਇੱਧਰ ਕੋਈ ਚਾਲ ਚੱਲ।
ਦਿਓਲ ਸਾਹਿਬ ਆ ਜਾਓ।
ਆ ਜਾਓ ਫਿਰ ਸਾਰੇ ਆ ਜਾਓ। ਆ ਲਓ ਪਰ ਲਓ ਸਾਹਿਬ।
ਇੱਥੇ ਲਾ ਲਿਓ।
ਹਾਂਜੀ।